ਕਿੰਨਾ ਟਾਈਮ ਹੈ ਤੁਹਾਡੇ ਕੋਲ? ਦੋ ਮਿੰਟ? ਚਲੋ ਸ਼ੁਰੂ ਕਰੀਏ। ਅਸਲੀ ਅਮਰੀਕਾ ਦੀ ਕਹਾਣੀ ਚੌਦਾਂ ਸੌ ਬਾਨਵੇਂ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਯੂਰਪੀਆਂ ਨੇ ਕ੍ਰਿਸਟੋਫਰ ਕੋਲੰਬਸ ਦੀ ਬਦੌਲਤ ਨਵੀਂ ਦੁਨੀਆ ਯਾਨੀ ਨਿਊ ਵਰਲਡ ਨੂੰ ਲੱਭਿਆ। ਉਜਾਗਰ ਹੋਏ ਇਸ ਨਵੇਂ ਮਹਾਂਦੀਪ ਦੀ ਲਾਭਤ ਜਾਂਚਦੇ ਹੋਏ ਖਾਸ ਕਰਕੇ ਅੰਗਰੇਜ਼ਾਂ ਨੇ ਠਾਣ ਲਿਆ ਕਿ ਉਸ ਨੂੰ ਆਪਣੇ ਸਾਮਰਾਜ ਦਾ ਹਿੱਸਾ ਬਣਾਉਣਗੇ। ਇਸ ਕੰਮ ਦੀ ਸ਼ੁਰੂਆਤ ਉਹਨਾਂ ਨੇ ਕਾਮਯਾਬੀ ਨਾਲ ਕੀਤੀ ਜੇਮਸਟਾਊਨ, ਵਰਜੀਨੀਆ ਸੋਲਾਂ ਸੌ ਸੱਤ ਵਿੱਚ, ਉਸ ਤੋਂ ਮਗਰ ਪਲੀਮਥ, ਮੈਸੇਚਿਊਸੈਟਸ ਸੋਲਾਂ ਸੌ ਵੀਹ ਵਿੱਚ ਅਤੇ ਹੋਰ ਥਾਵਾਂ ਤੇ। ਇੰਗਲੈਂਡ ਦਾ ਸਾਨੀ ਫਰਾਂਸ ਵੀ ਇਸ ਹੋੜ ਵਿੱਚ ਸ਼ਾਮਲ ਹੋ ਗਿਆ ਅਤੇ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਤਰੇਹਠ ਦੀਆਂ ਫਰਾਂਸੀਸੀ ਅਤੇ ਅਮਰੀਕੀ ਇੰਡੀਅਨ ਜੰਗਾਂ ਯਾਨੀ ਫ੍ਰੈਂਚ ਐਂਡ ਇੰਡੀਅਨ ਵਾਰਸ ਵਿੱਚ ਦੋਨੋਂ ਸਦੀਆਂ ਦੇ ਵਿਰੋਧੀ ਉੱਤਰ ਅਮਰੀਕਾ ਉੱਤੇ ਪ੍ਰਧਾਨਤਾ ਹਾਸਲ ਕਰਨ ਲਈ ਲੜ ਪਏ। ਇੰਗਲੈਂਡ ਜਿੱਤ ਗਿਆ, ਪਰ ਭਾਰੀ ਕੀਮਤ ਤੇ, ਅਤੇ ਅੰਗਰੇਜ਼ੀ ਸੰਸਦ ਨੇ ਜੰਗਾਂ ਦੀ ਤਲਬ ਜ਼ਬਰਦਸਤ ਟੈਕਸ ਅਤੇ ਨਿਯੰਤਰਣ ਥੋਪ ਕੇ ਵਸੂਲਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਨਤੀਜਾ ਹੋਇਆ ਅਮਰੀਕੀ ਕ੍ਰਾਂਤੀ। ਬਾਗੀ ਅਮਰੀਕੀਆਂ ਨੇ ਆਪਣੇ ਆਪ ਨੂੰ ਸਤਾਰਾਂ ਸੌ ਛਿਹੱਤਰ ਵਿੱਚ ਹਯਾਤ, ਸੁਆਧੀਨਤਾ ਅਤੇ ਸੁੱਖ ਦੀ ਰਾਹ ਤੇ ਚੱਲਣ ਯਾਨੀ life, liberty and the pursuit of happiness ਦੇ ਅਭਿੰਨ ਵਿਅਕਤੀਗਤ ਅਧਿਕਾਰਾਂ ਦਾ ਰਾਖਾ ਘੋਸ਼ਿਤ ਕੀਤਾ। ਖੇਦ ਹੈ ਕਿ ਯੂਰਪੀ ਗੁਲਾਮੀ ਦੀ ਵਿਰਾਸਤ, ਜੋ ਅਮਰੀਕਾ ਵਿੱਚ ਵੀ ਸੰਚਾਰ ਹੋ ਗਈ ਸੀ, ਤੋਂ ਛੁਟਕਾਰਾ ਪਾਣਾ ਉਸ ਵੇਲੇ ਨਾਮੁਮਕਿਨ ਸੀ। ਅਤੇ ਜਿਉਂ-ਜਿਉਂ ਰਾਸ਼ਟਰ ਵੱਡਾ ਹੋਇਆ, ਅਧਿਕਾਰਾਂ ਅਤੇ ਗੁਲਾਮੀ ਵਿੱਚ ਇਹ ਜੋ ਪਹਿਲੇ ਤੋਂ ਹੀ ਇੱਕ ਬੁਨਿਆਦੀ ਵਿਰੋਧਾਭਾਸ ਸੀ, ਉਹ ਬਣ ਗਿਆ ਇੱਕ ਯਥਾਰਥਕ ਸੰਕਟ, ਆਂਤਰਕ ਜੰਗ ਯਾਨੀ ਸਿਵਲ ਵਾਰ ਅਠਾਰਾਂ ਸੌ ਇਕਾਸਠ ਤੋਂ ਪੈਂਸਠ ਦੀ। ਖੁਸ਼ਕਿਸਮਤੀ ਹੈ ਕਿ ਆਜ਼ਾਦੀ ਦਾ ਇੱਕ ਨਵਾਂ ਜਨਮ ਹਾਸਲ ਹੋ ਗਿਆ ਅਤੇ ਅਮਰੀਕਾ ਇੱਕ ਮਹਾਨ ਰਾਸ਼ਟਰ ਬਣਨ ਲਈ ਤਿਆਰ ਹੋ ਗਿਆ। ਪਰ ਜਿਹੜੀ ਦੁਨੀਆ ਵਿੱਚ ਉਹ ਉੱਭਰਿਆ, ਉਹ ਭਿਆਨਕ ਯੂਰਪੀ ਜੰਗਾਂ ਵਿੱਚ ਲਿਪਟ ਚੁੱਕੀ ਸੀ ਅਤੇ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਇਸ ਵਾਸਤੇ ਕੁਝ ਕਰਨ ਦੀ ਠਾਣ ਲਈ। ਉੱਨੀ ਸੌ ਅਠਾਰਾਂ ਵਿੱਚ ਉਹਨਾਂ ਨੇ ਪ੍ਰਸਤਾਵਿਤ ਕੀਤਾ ਕਿ ਅਮਰੀਕਾ ਨੂੰ ਆਪਣੇ ਬਲਬੂਤੇ ਦੁਨੀਆ ਨੂੰ ਲੋਕਤੰਤਰ ਲਈ ਸੁਰੱਖਿਅਤ ਬਣਾਉਣਾ ਚਾਹੀਦਾ ਹੈ। ਅਮਰੀਕਾ ਨੇ ਪਿਛਲੀ ਸਦੀ ਵਿੱਚ ਬਿਲਕੁਲ ਇਹੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲੇ ਚੌਪਟ ਕਰਕੇ ਸਾਮਰਾਜੀ ਜਰਮਨੀ ਦੇ ਇਰਾਦੇ ਪਹਿਲੇ ਵਿਸ਼ਵ ਯੁੱਧ ਵਿੱਚ, ਫਿਰ ਨਾਜ਼ੀ ਜਰਮਨੀ ਅਤੇ ਸਾਮਰਾਜੀ ਜਾਪਾਨ ਦੀਆਂ ਉਮੰਗਾਂ ਦੂਸਰੇ ਵਿਸ਼ਵ ਯੁੱਧ ਵਿੱਚ ਅਤੇ ਫਿਰ ਕਮਿਊਨਿਸਟ ਸੋਵੀਅਤ ਸੰਘ ਦੀਆਂ ਯੋਜਨਾਵਾਂ ਸ਼ੀਤ ਜੰਗ ਯਾਨੀ ਕੋਲਡ ਵਾਰ ਵਿੱਚ। ਇਸ ਆਖਰੀ ਕਿੱਸੇ ਦੀ ਬਦੌਲਤ ਅਮਰੀਕਾ ਇੱਕ ਅੰਤਰਰਾਸ਼ਟਰੀ ਪੁਲਿਸ ਸੱਤਾ ਬਣ ਕੇ ਮੱਧ ਪੂਰਬ ਦੇ ਮਾਮਲੇ ਨਿਯੰਤਰਣ ਕਰਨ ਦੀ ਕੋਸ਼ਿਸ਼ ਕਰਨ ਲੱਗਾ, ਜੋ ਲਿਆਂਦਾ ਹੈ ਸਾਨੂੰ ਅੱਜ ਦੀ ਤਾਰੀਖ ਤੇ। ਗਿਆਰਾਂ ਦਸੰਬਰ ਦੋ ਹਜ਼ਾਰ ਇੱਕ ਦੇ ਆਤੰਕਵਾਦੀ ਹਮਲੇ ਅਤੇ ਉਸ ਤੋਂ ਬਾਅਦ ਆਤੰਕ ਤੇ ਜੰਗ ਯਾਨੀ ਵਾਰ ਔਨ ਟੈਰਰ ਨੇ ਅਮਰੀਕਾ ਦੀ ਇੱਕ ਨਿਰੰਤਰ ਲੜਦੀ ਦੁਨੀਆ ਵਿੱਚ ਅਮਨ ਬਣਾਉਣ ਦੀ ਮਾਯੂਸ ਕੋਸ਼ਿਸ਼ ਵਿੱਚ ਵਿਘਨ ਪਾ ਦਿੱਤਾ ਹੈ।